SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਅਹਿਮ ਇਕੱਤਰਤਾ ਰੱਖੀ ਗਈ ਆ। ਪਹਿਲਾਂ ਇਹ ਮੀਟਿੰਗ ਦੋ ਵਾਰ ਮੁਲਤਵੀ ਹੋ ਚੁੱਕੀ ਹੈ। ਅੱਜ ਫਾਰਗ ਹੋਇਆ ਹਰਪ੍ਰੀਤ ਸਿੰਘ ਜਥੇਦਾਰੀ ਤੋਂ ਫਾਰਗ ਹੁੰਦੇ ਨੇ, ਉਸ ਨੂੰ ਤੇਰਾਂ ਦਿਨ ਹੋ ਚੁੱਕੇ ਨੇ। ਪੰਦਰਾਂ ਦਿਨਾਂ ਦਾ ਜਿਹੜਾ ਉਹ ਟੀਮ ਨੂੰ ਟਾਈਮ ਦਿੱਤਾ ਗਿਆ ਸੀ, ਜਿਹੜੀ ਕਮੇਟੀ ਗਠਿਤ ਕੀਤੀ ਗਈ ਸੀ, ਤਿੰਨ ਮੈਂਬਰੀ ਕਮੇਟੀ ਗਠਿਤ ਹੋਈ ਸੀ, ਉਸ ਨੂੰ ਪੰਦਰਾਂ ਦਿਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਦੇ ਲਈ, ਕਾਰਵਾਈ ਲਈ ਲਈ ਜਿਹੜਾ ਟਾਈਮ ਦਿੱਤਾ ਗਿਆ ਸੀ, ਅੱਜ ਤੇਰਾਂ ਦਿਨ ਹੋ ਚੁੱਕੇ ਨੇ। ਤਾਂ ਅੱਜ Giani Harpreet Singh ਤੇ ਕੋਈ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਅਹਿਮ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਜਿਸ ਦੀ ਅਗਵਾਈ harjinder singh dhami SGPC ਦੇ ਪ੍ਰਧਾਨ ਕਰਨਗੇ। ਉਹਨਾਂ ਦੀ ਅਗਵਾਈ ਦੇ ਹੇਠ ਇਹ ਪੂਰੀ ਜਿਹੜੀ ਮੀਟਿੰਗ ਹੈ ਹੋਣ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ ਜਿਹੜੀ ਹੋਣ ਜਾ ਰਹੀ ਆ, ਪਹਿਲਾਂ ਦੋ ਵਾਰੀ ਮੁਲਤਵੀ ਹੋ ਚੁੱਕੀ ਆ। ਉਸ ਤੋਂ ਪਹਿਲਾਂ ਉੱਨੀ ਦਸੰਬਰ ਨੂੰ ਜਿਹੜਾ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ ਮੀਟਿੰਗ ਹੁੰਦੀ ਹੈ, ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਜਿਹੜਾ ਵੱਡਾ ਫੈਸਲਾ ਲਿਆ ਜਾਂਦਾ ਹੈ, Giani Harpreet Singh ਤੋਂ ਜਥੇਦਾਰੀ ਦਾ ਚਾਰਜ ਵਾਪਸ ਲੈ ਕੇ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਦੇ ਦਿੱਤਾ ਜਾਂਦਾ, ਉਹਨਾਂ ਨੂੰ ਜਥੇਦਾਰੀ ਦੇ ਦਿੱਤੀ ਜਾਂਦੀ ਆ। ਪੰਦਰਾਂ ਦਿਨਾਂ ਦੇ ਲਈ ਜਿਹੜੇ Giani Harpreet Singh ਨੇ, ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਜਾਂਦਾ। ਅੱਜ ਤੇਰਾਂ ਦਿਨਾਂ ਦਾ ਸਮਾਂ ਹੋ ਚੁੱਕਿਆ, ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ ਅੱਜ SGPC ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਆ, ਅੰਤਰਿੰਗ ਕਮੇਟੀ ਦੀ ਮੀਟਿੰਗ ਆ, ਸਾਰੇ ਮੈਂਬਰਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ, Giani Harpreet Singh ਤੇ ਵੱਡਾ ਫੈਸਲਾ ਆ ਸਕਦਾ ਹੈ। ਕਈ ਹੋਰ ਵੱਡੇ ਮਸਲਿਆਂ ਤੇ ਇਹ ਮੀਟਿੰਗ ਹੋ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਅੱਜ Giani Harpreet Singh ਤੇ ਕੋਈ ਵੱਡਾ ਫੈਸਲਾ ਆ ਸਕਦਾ, ਕਿਉਂਕਿ SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਵੱਡੀ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਜਿਹੜੇ ਅੰਤਰਿੰਗ ਕਮੇਟੀ ਦੇ ਮੈਂਬਰ ਨੇ ਉਹ ਹਿੱਸਾ ਲੈਣਗੇ। harjinder singh dhami ਦੇ ਵੱਲੋਂ ਇਸ ਮੀਟਿੰਗ ਦੀ ਜਿਹੜੀ ਉਹ ਕਹਿ ਦਈਏ ਕਿ ਅਗਵਾਈ ਕੀਤੀ ਜਾਊਗੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪੂਰੀ ਮੀਟਿੰਗ ਚੱਲੇਗੀ। ਗਿਆਰਾਂ ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਹੈ, ਗਿਆਰਾਂ ਵਜੇ ਇਹ ਮੀਟਿੰਗ ਸ਼ੁਰੂ ਹੋ ਜਾਵੇਗੀ। ਕਈ ਅਹਿਮ ਮੁੱਦਿਆਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਜਾ ਰਹੀ ਹੈ, ਕਈ ਸਿੱਖ ਮਸਲੇ ਇਸ ਦੇ ਵਿੱਚ ਵਿਚਾਰੇ ਜਾਣਗੇ। ਤੁਹਾਨੂੰ ਦੱਸ ਦਈਏ ਕਿ Giani Harpreet Singh ਜਿਹੜੇ ਸਾਬਕਾ ਜਥੇਦਾਰ ਨੇ ਦਮਦਮਾ ਸਾਹਿਬ ਦੇ, ਪੰਦਰਾਂ ਦਿਨਾਂ ਦੇ ਲਈ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ ਸੀ। ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਦਮਦਮਾ ਸਾਹਿਬ ਨੂੰ ਜਿਹੜਾ ਉਹ ਉਹ ਜਥੇਦਾਰ ਨਿਯੁਕਤ ਕੀਤਾ ਗਿਆ ਸੀ। ਪੰਦਰਾਂ ਦਿਨਾਂ ਦੇ ਲਈ ਚਾਰਜ ਉਹਨਾਂ ਨੂੰ ਦਿੱਤਾ ਗਿਆ ਸੀ, ਕਿਉਂਕਿ Giani Harpreet Singh ਦੇ ਰਿਸ਼ਤੇਦਾਰ ਦੇ ਵੱਲੋਂ ਉਹਨਾਂ ਤੇ ਗੰਭੀਰ ਇਲਜ਼ਾਮ ਲਗਾਏ ਸੀ। ਤਾਂ SGPC ਦੀ ਅੰਤਰਿੰਗ ਕਮੇਟੀ ਦੇ ਵੱਲੋਂ ਇੱਕ ਇਕੱਤਰਤਾ ਕੀਤੀ ਜਾਂਦੀ ਆ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ, ਉੱਨੀ ਦਸੰਬਰ ਨੂੰ ਇਹ ਇਕੱਤਰਤਾ ਹੁੰਦੀ ਆ। ਤਾਂ ਤਿੰਨ ਮੈਂਬਰੀ ਜਿਹੜੀ ਕਮੇਟੀ ਆ ਇੱਕ, ਉਸ ਨੂੰ ਗਠਿਤ ਕੀਤਾ ਜਾਂਦਾ, ਤਾਂ ਪੂਰੀ ਮਾਮਲੇ ਦੀ ਜਿਹੜੀ ਜਾਂਚ ਕਰਨ ਦੇ ਲਈ ਕਿਹਾ ਜਾਂਦਾ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਕਮੇਟੀ ਦੇ ਵੱਲੋਂ ਜਿਹੜੀ ਜਾਂਚ ਰਿਪੋਰਟ ਹੈ ਉਹ SGPC ਪ੍ਰਧਾਨ harjinder singh dhami ਨੂੰ ਸੌਂਪੀ ਜਾਣੀ ਆ। ਤਾਂ ਅੱਜ ਤੇਰਾਂ ਦਿਨਾਂ ਦਾ ਸਮਾਂ ਹੋ ਚੁੱਕਿਆ, ਅੱਜ ਕੋਈ ਵੀ ਜਿਹੜਾ ਵੱਡਾ ਫੈਸਲਾ ਏ ਉਹ Giani Harpreet Singh ਦੇ ਬਾਰੇ ਵੀ ਆ ਸਕਦਾ ਹੈ। ਅੱਗੇ ਜਿਹੜੇ ਉਹ ਜਥੇਦਾਰ ਬਣਨਗੇ ਜਾਂ ਫਿਰ ਜਿਹੜੇ ਹੈੱਡ ਗ੍ਰੰਥੀ ਨੇ ਦਮਦਮਾ ਸਾਹਿਬ ਦੇ ਉਹੀ ਜਥੇਦਾਰ ਰਹਿਣਗੇ, ਇਹ ਸਮਾਂ ਦੱਸੇਗਾ, ਕਿਉਂਕਿ ਤੇਰਾਂ ਦਿਨਾਂ ਦਾ ਜਿਹੜਾ ਸਮਾਂ ਏ ਉਹ ਹੋ ਚੁੱਕਿਆ। ਉੱਨੀ ਦਸੰਬਰ ਨੂੰ Giani Harpreet Singh ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾਂਦਾ। ਤਾਂ ਇਸ ਮੌਕੇ ਦੀ ਵੱਡੀ ਖਬਰ ਹੈ ਕਿ ਅੱਜ SGPC ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਆ, ਜਿਸ ਦੇ ਵਿੱਚ SGPC ਪ੍ਰਧਾਨ ਅਤੇ ਹਰਜਿੰਦਰ ਸਿੰਘ SGPC ਪ੍ਰਧਾਨ harjinder singh dhami ਅਤੇ ਅੰਤਰਿੰਗ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਹਿੱਸਾ ਲੈਣਗੇ। ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਇਹ ਮੀਟਿੰਗ ਸ਼ੁਰੂ ਹੋਣੀ ਆ, ਜਿਸ ਦੇ ਵਿੱਚ ਅੰਤਰਿੰਗ ਕਮੇਟੀ ਦੇ ਮੈਂਬਰ ਹੋਣਗੇ। ਨਾਲ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ ਗਈ ਸੀ, Giani Harpreet Singh ਦੇ ਜਿਹੜੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਲੈ ਕੇ ਉਹਨਾਂ ਦੀ ਜਾਂਚ ਦੇ ਲਈ ਇਹ ਕਮੇਟੀ ਬਣੀ ਸੀ। ਤਾਂ ਉਹ ਵੀ ਅੱਜ ਜਿਹੜੇ ਜਿਹੜੀ ਰਿਪੋਰਟ ਹੈ ਉਹ ਸਬਮਿਟ ਕਰ ਸਕਦੇ ਆ, ਰਿਪੋਰਟ ਪੇਸ਼ ਕਰ ਸਕਦੇ ਆ। ਤਾਂ ਉਸ ਤੋਂ ਬਾਅਦ Giani Harpreet Singh ਤੇ ਵੱਡਾ ਫੈਸਲਾ ਆ ਸਕਦਾ। ਫੈਸਲੇ ਦੀ ਘੜੀ ਹੈ, ਗਿਆਰਾਂ ਵਜੇ ਦਾ ਜਿਹੜਾ ਸਮਾਂ ਉਹ ਨਿਸ਼ਚਿਤ ਕੀਤਾ ਗਿਆ, ਗਿਆਰਾਂ ਵਜੇ ਜਿਹੜਾ ਉਹ ਮੀਟਿੰਗ ਸ਼ੁਰੂ ਹੋਵੇਗੀ। ਉਸ ਤੋਂ ਬਾਅਦ ਕਿੰਨੀ ਦੇਰ ਇਹ ਜਿਹੜੀ ਮੀਟਿੰਗ ਹੈ ਉਹ ਚੱਲਦੀ ਆ ਉਹ ਸਮਾਂ ਦੱਸੇਗਾ, ਪਰ ਗਿਆਰਾਂ ਵਜੇ ਇਸ ਮੀਟਿੰਗ ਦੀ ਜਿਹੜੀ ਸ਼ੁਰੂਆਤ ਦੀ ਇਹ ਕਹਿ ਦਈਏ ਕਿ ਸੰਭਾਵਨਾ ਹੋ ਸਕਦੀ ਆ, ਸ਼ੁਰੂਆਤ ਹੋ ਸਕਦੀ ਹੈ। ਵੱਡੀ ਖਬਰ ਹੈ ਕਿ Giani Harpreet Singh ਸਾਬਕਾ ਜਥੇਦਾਰ ਦਮਦਮਾ ਸਾਹਿਬ ਤੇ ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ। SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਅਹਿਮ ਇਕੱਤਰਤਾ ਰੱਖੀ ਗਈ ਆ। ਪਹਿਲਾਂ ਇਹ ਮੀਟਿੰਗ ਦੋ ਵਾਰ ਮੁਲਤਵੀ ਹੋ ਚੁੱਕੀ ਹੈ। ਅੱਜ ਫਾਰਗ ਹੋਇਆ ਹਰਪ੍ਰੀਤ ਸਿੰਘ, ਜਥੇਦਾਰੀ ਤੋਂ ਫਾਰਗ ਹੁੰਦੇ ਨੇ, ਉਸ ਨੂੰ ਤੇਰਾਂ ਦਿਨ ਹੋ ਚੁੱਕੇ ਨੇ। ਪੰਦਰਾਂ ਦਿਨਾਂ ਦਾ ਜਿਹੜਾ ਉਹ ਟੀਮ ਨੂੰ ਟਾਈਮ ਦਿੱਤਾ ਗਿਆ ਸੀ, ਜਿਹੜੀ ਕਮੇਟੀ ਗਠਿਤ ਕੀਤੀ ਗਈ ਸੀ, ਤਿੰਨ ਮੈਂਬਰੀ ਕਮੇਟੀ ਗਠਿਤ ਹੋਈ ਸੀ, ਉਸ ਨੂੰ ਪੰਦਰਾਂ ਦਿਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਦੇ ਲਈ, ਕਾਰਵਾਈ ਲਈ ਲਈ ਜਿਹੜਾ ਟਾਈਮ ਦਿੱਤਾ ਗਿਆ ਸੀ, ਅੱਜ ਤੇਰਾਂ ਦਿਨ ਹੋ ਚੁੱਕੇ ਨੇ। ਤਾਂ ਅੱਜ Giani Harpreet Singh ਤੇ ਕੋਈ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਅਹਿਮ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਜਿਸ ਦੀ ਅਗਵਾਈ harjinder singh dhami SGPC ਦੇ ਪ੍ਰਧਾਨ ਕਰਨਗੇ। ਉਹਨਾਂ ਦੀ ਅਗਵਾਈ ਦੇ ਹੇਠ ਇਹ ਪੂਰੀ ਜਿਹੜੀ ਮੀਟਿੰਗ ਹੈ ਹੋਣ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ ਜਿਹੜੀ ਹੋਣ ਜਾ ਰਹੀ ਆ, ਪਹਿਲਾਂ ਦੋ ਵਾਰੀ ਮੁਲਤਵੀ ਹੋ ਚੁੱਕੀ ਆ। ਉਸ ਤੋਂ ਪਹਿਲਾਂ ਉੱਨੀ ਦਸੰਬਰ ਨੂੰ ਜਿਹੜਾ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ ਮੀਟਿੰਗ ਹੁੰਦੀ ਹੈ, ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਜਿਹੜਾ ਵੱਡਾ ਫੈਸਲਾ ਲਿਆ ਜਾਂਦਾ ਹੈ, Giani Harpreet Singh ਤੋਂ ਜਥੇਦਾਰੀ ਦਾ ਚਾਰਜ ਵਾਪਸ ਲੈ ਕੇ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਦੇ ਦਿੱਤਾ ਜਾਂਦਾ, ਉਹਨਾਂ ਨੂੰ ਜਥੇਦਾਰੀ ਦੇ ਦਿੱਤੀ ਜਾਂਦੀ ਆ। ਪੰਦਰਾਂ ਦਿਨਾਂ ਦੇ ਲਈ ਜਿਹੜੇ Giani Harpreet Singh ਨੇ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਜਾਂਦਾ। ਅੱਜ ਤੇਰਾਂ ਦਿਨਾਂ ਦਾ ਸਮਾਂ ਹੋ ਚੁੱਕਿਆ, ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ ਅੱਜ SGPC ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਅੰਤਰਿੰਗ ਕਮੇਟੀ ਦੀ ਮੀਟਿੰਗ ਹੈ, ਸਾਰੇ ਮੈਂਬਰਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ। Giani Harpreet Singh ਤੇ ਵੱਡਾ ਫੈਸਲਾ ਆ ਸਕਦਾ ਹੈ। ਕਈ ਹੋਰ ਵੱਡੇ ਮਸਲਿਆਂ ਤੇ ਇਹ ਮੀਟਿੰਗ ਹੋ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਅੱਜ Giani Harpreet Singh ਤੇ ਕੋਈ ਵੱਡਾ ਫੈਸਲਾ ਆ ਸਕਦਾ, ਕਿਉਂਕਿ SGPC ਦੇ ਵੱਲੋਂ ਅੱਜ ਅਹਿਮ ਮੀਟਿੰਗ ਰੱਖੀ ਗਈ ਆ, ਵੱਡੀ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਜਿਹੜੇ ਅਤਰਿੰਗ ਕਮੇਟੀ ਦੇ ਮੈਂਬਰ ਨੇ ਉਹ ਹਿੱਸਾ ਲੈਣਗੇ। harjinder singh dhami ਦੇ ਵੱਲੋਂ ਇਸ ਮੀਟਿੰਗ ਦੀ ਜਿਹੜੀ ਉਹ ਕਹਿ ਦਈਏ ਕਿ ਅਗਵਾਈ ਕੀਤੀ ਜਾਊਗੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪੂਰੀ ਮੀਟਿੰਗ ਚੱਲੇਗੀ। ਗਿਆਰਾਂ ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਹੈ, ਗਿਆਰਾਂ ਵਜੇ ਇਹ ਮੀਟਿੰਗ ਸ਼ੁਰੂ ਹੋ ਜਾਵੇਗੀ। ਕਈ ਅਹਿਮ ਮੁੱਦਿਆਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਜਾ ਰਹੀ ਹੈ, ਕਈ ਸਿੱਖ ਮਸਲੇ ਇਸ ਦੇ ਵਿੱਚ ਵਿਚਾਰੇ ਜਾਣਗੇ। ਤੁਹਾਨੂੰ ਦੱਸ ਦਈਏ ਕਿ Giani Harpreet Singh ਜਿਹੜੇ ਸਾਬਕਾ ਜਥੇਦਾਰ ਨੇ ਦਮਦਮਾ ਸਾਹਿਬ ਦੇ, ਪੰਦਰਾਂ ਦਿਨਾਂ ਦੇ ਲਈ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ ਸੀ। ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਦਮਦਮਾ ਸਾਹਿਬ ਨੂੰ ਜਿਹੜਾ ਉਹ ਉਹ ਜਥੇਦਾਰ ਨਿਯੁਕਤ ਕੀਤਾ ਗਿਆ ਸੀ। ਪੰਦਰਾਂ ਦਿਨਾਂ ਦੇ ਲਈ ਚਾਰਜ ਉਹਨਾਂ ਨੂੰ ਦਿੱਤਾ ਗਿਆ ਸੀ, ਕਿਉਂਕਿ Giani Harpreet Singh ਦੇ ਰਿਸ਼ਤੇਦਾਰ ਦੇ ਵੱਲੋਂ ਉਹਨਾਂ ਤੇ ਗੰਭੀਰ ਇਲਜ਼ਾਮ ਲਗਾਏ ਸੀ। ਤਾਂ SGPC ਦੀ ਅਤਰਿੰਗ ਕਮੇਟੀ ਦੇ ਵੱਲੋਂ ਇੱਕ ਇਕੱਤਰਤਾ ਕੀਤੀ ਜਾਂਦੀ ਆ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ, ਉੱਨੀ ਦਸੰਬਰ ਨੂੰ ਇਹ ਇਕੱਤਰਤਾ ਹੁੰਦੀ ਆ। ਤਾਂ ਤਿੰਨ ਮੈਂਬਰੀ ਜਿਹੜੀ ਕਮੇਟੀ ਆ ਇੱਕ, ਉਸ ਨੂੰ ਗਠਿਤ ਕੀਤਾ ਜਾਂਦਾ, ਤਾਂ ਪੂਰੀ ਮਾਮਲੇ ਦੀ ਜਿਹੜੀ ਜਾਂਚ ਕਰਨ ਦੇ ਲਈ ਕਿਹਾ ਜਾਂਦਾ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਕਮੇਟੀ ਦੇ ਵੱਲੋਂ ਜਿਹੜੀ ਜਾਂਚ ਰਿਪੋਰਟ ਹੈ ਉਹ SGPC ਪ੍ਰਧਾਨ harjinder singh dhami ਨੂੰ ਸੌਂਪੀ ਜਾਣੀ ਆ। ਤਾਂ ਅੱਜ ਤੇਰਾਂ ਦਿਨਾਂ ਦਾ ਸਮਾਂ ਹੋ ਚੁੱਕਿਆ, ਅੱਜ ਕੋਈ ਵੀ ਜਿਹੜਾ ਵੱਡਾ ਫੈਸਲਾ ਏ ਉਹ Giani Harpreet Singh ਦੇ ਬਾਰੇ ਵੀ ਆ ਸਕਦਾ ਹੈ। ਅੱਗੇ ਜਿਹੜੇ ਉਹ ਜਥੇਦਾਰ ਬਣਨਗੇ ਜਾਂ ਫਿਰ ਜਿਹੜੇ ਹੈੱਡ ਗ੍ਰੰਥੀ ਨੇ ਦਮਦਮਾ ਸਾਹਿਬ ਦੇ ਉਹੀ ਜਥੇਦਾਰ ਰਹਿਣਗੇ, ਇਹ ਸਮਾਂ ਦੱਸੇਗਾ, ਕਿਉਂਕਿ ਤੇਰਾਂ ਦਿਨਾਂ ਦਾ ਜਿਹੜਾ ਸਮਾਂ ਏ ਉਹ ਹੋ ਚੁੱਕਿਆ। ਉੱਨੀ ਦਸੰਬਰ ਨੂੰ Giani Harpreet Singh ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾਂਦਾ। ਤਾਂ ਇਸ ਮੌਕੇ ਦੀ ਵੱਡੀ ਖਬਰ ਹੈ ਕਿ ਅੱਜ SGPC ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਆ, ਜਿਸ ਦੇ ਵਿੱਚ SGPC ਪ੍ਰਧਾਨ ਅਤੇ ਹਰਜਿੰਦਰ ਸਿੰਘ SGPC ਪ੍ਰਧਾਨ harjinder singh dhami ਅਤੇ ਅੰਤਰਿੰਗ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਹਿੱਸਾ ਲੈਣਗੇ। ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਇਹ ਮੀਟਿੰਗ ਸ਼ੁਰੂ ਹੋਣੀ ਆ, ਜਿਸ ਦੇ ਵਿੱਚ ਅੰਤਰਿੰਗ ਕਮੇਟੀ ਦੇ ਮੈਂਬਰ ਹੋਣਗੇ, ਨਾਲ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ ਗਈ ਸੀ, Giani Harpreet Singh ਦੇ ਜਿਹੜੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਲੈ ਕੇ ਉਹਨਾਂ ਦੀ ਜਾਂਚ ਦੇ ਲਈ ਇਹ ਕਮੇਟੀ ਬਣੀ ਸੀ। ਤਾਂ ਉਹ ਵੀ ਅੱਜ ਜਿਹੜੇ ਜਿਹੜੀ ਰਿਪੋਰਟ ਹੈ ਉਹ ਸਬਮਿਟ ਕਰ ਸਕਦੇ ਆ, ਰਿਪੋਰਟ ਪੇਸ਼ ਕਰ ਸਕਦੇ ਆ। ਤਾਂ ਉਸ ਤੋਂ ਬਾਅਦ Giani Harpreet Singh ਤੇ ਵੱਡਾ ਫੈਸਲਾ ਆ ਸਕਦਾ। ਫੈਸਲੇ ਦੀ ਘੜੀ ਹੈ, ਗਿਆਰਾਂ ਵਜੇ ਦਾ ਜਿਹੜਾ ਸਮਾਂ ਉਹ ਨਿਸ਼ਚਿਤ ਕੀਤਾ ਗਿਆ, ਗਿਆਰਾਂ ਵਜੇ ਜਿਹੜਾ ਉਹ ਮੀਟਿੰਗ ਸ਼ੁਰੂ ਹੋਵੇਗੀ। ਉਸ ਤੋਂ ਬਾਅਦ ਕਿੰਨੀ ਦੇਰ ਇਹ ਜਿਹੜੀ ਮੀਟਿੰਗ ਹੈ ਉਹ ਚੱਲਦੀ ਆ ਉਹ ਸਮਾਂ ਦੱਸੇਗਾ, ਪਰ ਗਿਆਰਾਂ ਵਜੇ ਇਸ ਮੀਟਿੰਗ ਦੀ ਜਿਹੜੀ ਸ਼ੁਰੂਆਤ ਦੀ ਇਹ ਕਹਿ ਦਈਏ ਕਿ ਸੰਭਾਵਨਾ ਹੋ ਸਕਦੀ ਆ, ਸ਼ੁਰੂਆਤ ਹੋ ਸਕਦੀ ਹੈ। ਵੱਡੀ ਖਬਰ ਹੈ ਕਿ Giani Harpreet Singh ਸਾਬਕਾ ਜਥੇਦਾਰ ਦਮਦਮਾ ਸਾਹਿਬ ਤੇ ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ।